brazil ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। ਤਬਾਹੀ ਦੀਆਂ ਕਈ ਤਸਵੀਰਾਂ ਸਾਹਮਣੇ ਆਈਆਂ। ਲੋਕਾਂ ਦੇ ਘਰ ਡੁੱਬ ਗਏ, ਪਸ਼ੂ ਰੁੜ ਗਏ ਤੇ ਬਹੁਤ ਜ਼ਿਆਦਾ ਮਾਲੀ ਨੁਕਸਾਨ ਵੀ ਹੋਇਆ। ਲੋਕਾਂ ਨੂੰ ਆਪਣੇ ਘਰਾਂ ਨੂੰ ਛੱਡ ਕੇ ਦੂਜੀਆਂ ਥਾਵਾਂ ਤੇ ਜਾਣਾ ਪਿਆ। ਕਈ ਤਸਵੀਰਾਂ ਸਾਹਮਣੇ ਆਈਆਂ, ਪਰ ਉਹਨਾਂ ਦੇ ਵਿੱਚੋਂ ਇੱਕ ਤਸਵੀਰ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਵਿੱਚ ਤੁਸੀਂ ਦੇਖੋਗੇ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਲੋਕਾਂ ਦੇ ਘਰ ਡੁੱਬ ਚੁੱਕੇ ਨੇ, ਘਰਾਂ ਦੀਆਂ ਸਿਰਫ ਛੱਤਾਂ ਹੀ ਦਿਖਾਈ ਦੇ ਰਹੀਆਂ ਨੇ ਤੇ ਇੱਕ ਘਰ ਦੀ ਛੱਤ ਤੇ ਖੜਾ ਘੋੜਾ ਦਿਖਾਈ ਦੇ ਰਿਹਾ, ਜਿਸ ਨੇ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣਾ ਬਚਾਅ ਤਾਂ ਕੀਤਾ, ਪਰ ਉਸ ਦੀਆਂ ਮਾਸੂਮ ਦੀਆਂ ਅੱਖਾਂ ਕਿਸੇ ਨਾ ਕਿਸੇ ਮਦਦ ਦੀ ਉਡੀਕ ਕਰ ਰਹੀਆਂ ਸਨ, ਕਿਉਂਕਿ ਉਸ ਦੇ ਚਾਰੇ ਪਾਸੇ ਪਾਣੀ ਹੀ ਪਾਣੀ ਸੀ। ਤਾਂ ਉਹ ਛੱਤ ਤੇ ਖੜਾ ਹੋਇਆ ਇੰਜ ਲੱਗਦਾ ਸੀ ਜਿਵੇਂ ਕਿਸੇ ਦੀ ਮਦਦ ਦੀ ਉਡੀਕ ਕਰ ਰਿਹਾ ਹੋਵੇ, ਕਿਉਂਕਿ ਉਸ ਦੇ ਜੋ ਮਾਲਕ ਸੀ ਤਾਂ ਉਸ ਨੂੰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਛੱਡ ਕੇ ਚਲੇ ਗਏ ਸੀ, ਜਿਸ ਨੇ ਪਤਾ ਨਹੀਂ ਕਿੰਨਾ ਕੁ ਆਪਣੇ ਮਾਲਕਾਂ ਦਾ ਕੰਮ ਦੇ ਲਈ ਸਾਥ ਦਿੱਤਾ ਹੋਵੇਗਾ ਤੇ ਜਦ ਉਸ ਨੂੰ ਜ਼ਰੂਰਤ ਸੀ ਤਾਂ ਉਸ ਦੇ ਮਾਲਕ ਉਸ ਨੂੰ ਉੱਥੋਂ ਛੱਡ ਕੇ ਚਲੇ ਜਾਂਦੇ ਨੇ ਇਸ ਬਿਪਤਾ ਦੇ ਵਿੱਚ। ਤਾਂ ਉਸ ਤੋਂ ਬਾਅਦ ਇਹ ਵੀਡੀਓ ਹੈ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਕੁਝ ਰੱਬ ਦੇ ਬੰਦੇ ਵਾਕਈ ਜੋ ਉਸਦੀ ਤਮੰਨਾ ਸੀ ਜਾਂ ਉਸਦੀਆਂ ਅੱਖਾਂ ਦੇ ਵਿੱਚ ਇੱਕ ਉਮੀਦ ਸੀ ਕਿ ਕੋਈ ਉਸ ਨੂੰ ਬਚਾਉਣ ਆਏਗਾ, ਉਹ ਪੂਰੀ ਹੁੰਦੀ ਹੈ। ਤਾਂ rescue ਟੀਮ ਇੱਕ ਉੱਥੇ ਪਹੁੰਚਦੀ ਹੈ, ਉਸ ਤੋਂ ਬਾਅਦ ਲਾਈਫ ਜੈਕਟਸ ਦੇ ਨਾਲ ਤੇ ਕਿਸ਼ਤੀਆਂ ਦੇ ਨਾਲ ਉੱਥੇ ਪਹੁੰਚਦੇ ਨੇ, ਤਾਂ ਉਸ ਘੋੜੇ ਦਾ ਬਚਾਅ ਕੀਤਾ ਜਾਂਦਾ, ਉਸ ਘੋੜੇ ਨੂੰ rescue ਕੀਤਾ ਜਾਂਦਾ। ਪਰ rescue ਟੀਮ ਲਈ ਉਸ ਘੋੜੇ ਦਾ ਬਚਾਅ ਕਰਨਾ ਵੀ ਇੰਨਾ ਸੌਖਾ ਨਹੀਂ ਸੀ, ਕਿਉਂਕਿ ਇਸ ਤੋਂ ਪਹਿਲਾਂ ਹੋ ਸਕਦਾ ਕਿ ਉਸਨੇ ਕਦੇ ਵੀ ਕਿਸ਼ਤੀ ਤੇ ਸਫ਼ਰ ਨਾ ਕੀਤਾ ਜਾਵੇ, ਤਾਂ ਅਜਿਹੇ ਦੇ ਵਿੱਚ ਉਹ ਘੋੜਾ ਹਾਈਪਰ ਵੀ ਹੋ ਸਕਦਾ ਸੀ। ਤਾਂ ਫਿਰ ਉਸ ਦੀਆਂ ਲੱਤਾਂ ਬੰਨ੍ਹ ਕੇ ਜਾਂ ਉਸ ਨੂੰ ਅਲੱਗ ਤਰੀਕੇ ਦੇ ਨਾਲ ਬੰਨ੍ਹ ਕੇ ਉਸ ਨੂੰ ਕਿਸ਼ਤੀ ਤੇ ਲੈ ਕੇ ਜਾਇਆ ਜਾਂਦਾ ਹੈ, ਉਸ ਨੂੰ ਬਚਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਦੱਸਿਆ ਜਾ ਰਿਹਾ ਕਿ ਘੋੜਾ ਬਿਲਕੁਲ ਠੀਕ ਹੈ। ਪਰ ਜਿੱਥੇ ਅਸੀਂ ਕਹਿੰਦੇ ਹਾਂ ਕਿ ਇਨਸਾਨੀਅਤ ਅੱਜ ਵੀ ਜਿੰਦਾ ਏ, ਅਲੱਗ-ਅਲੱਗ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਇਸ ਦੇ ਵਿੱਚ ਦੋ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਤਾਂ ਉਹ ਮਾਲਕ ਜੋ ਆਪਣੇ ਬਚਾਅ ਲਈ ਉੱਥੋਂ ਚਲੇ ਜਾਂਦੇ ਨੇ ਤਾਂ ਉਸ ਮਾਸੂਮ ਨੂੰ ਉੱਥੇ ਛੱਡ ਜਾਂਦੇ ਨੇ, ਤੇ ਦੂਸਰੇ ਪਾਸੇ ਉਹ ਲੋਕ ਜੋ ਉਸ ਮਾਸੂਮ ਦੇ ਬਚਾਅ ਦੇ ਲਈ ਉੱਥੇ ਆਉਂਦੇ ਨੇ ਤਾਂ ਕਿਸੇ ਤਰੀਕੇ ਦੇ ਨਾਲ ਉਸ ਨੂੰ ਇਸ ਇੰਨੇ ਜ਼ਿਆਦਾ ਪਾਣੀ ਦੇ ਵਿੱਚੋਂ rescue ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਹਸਪੀਟਲ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਹ ਬਿਲਕੁਲ ਠੀਕ ਠਾਕ ਹੈ। ਤਾਂ ਵਾਕਈ ਇੱਥੇ ਇਹ ਕਹਾਵਤ ਵੀ ਢੁਕਦੀ ਹੈ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤਾਂ ਬੇਹੱਦ ਹੀ ਇਮੋਸ਼ਨਲ ਤਸਵੀਰ ਵੀ ਹੈ, ਦੇਖਣ ਨੂੰ ਸਾਹਮਣੇ ਆਈ ਹੈ, ਪਰ ਗਨੀਮਤ ਇਹ ਹੈ ਕਿ ਜਿਸ ਤਰ੍ਹਾਂ rescue ਟੀਮ ਦੇ ਵੱਲੋਂ ਉਸ ਘੋੜੇ ਦਾ ਬਚਾਅ ਕਰ ਲਿਆ ਗਿਆ ਹੈ।